ਹਰ ਇੱਕ ਸੱਚੇ ਸਿੱਖ ਦਾ ਕੰਮ ਹੈ ਕਿਰਤ ਕਰਨੀ, ਨਾਮ ਜਪਣਾ ਤੇ ਵੰਡ ਕੇ ਛਕਣਾ, ਕਿਸੇ ਗਰੀਬ ਦੀ ਮਦਦ ਕਰਨੀ, ਕਿਸੇ ਦਰ 'ਤੇ ਆਏ ਨੂੰ ਖਾਲੀ ਨਹੀਂ ਮੋੜਨਾ। ਇਹ ਸਿੱਖਾਂ ਦਾ ਕਿਰਦਾਰ ਹੈ। ਇਹ ਗੁਰੂ ਗੋਬਿੰਦ ਸਿੰਘ ਜੀ ਦੇ ਸਿੱਖ ਦਾ ਕਿਰਦਾਰ ਆ। ਕਿਰਤ ਕਰਨੀ, ਨਾਮ ਜਪਣਾ ਤੇ ਵੰਡ ਕੇ ਛਕਣਾ ਤੇ ਹਰ ਪਲ ਉਸ ਵਾਹਿਗੁਰੂ ਨੂੰ ਯਾਦ ਰੱਖਣਾ, ਜਿਹੜਾ ਸੱਚਾ ਸਿੱਖ ਆ। ਤੇ ਜਿਹੜੇ ਭੇਖੀ ਸਿੱਖ ਨੇ, ਸਿੱਖਾਂ ਨੂੰ ਬਦਨਾਮ ਕਰ ਰਹੇ ਨੇ ਬਾਣੇ ਪਾ ਕੇ। ਜਲੰਧਰ ਦੇ ਵਿੱਚ ਸਾਰਿਆਂ ਨੇ ਗੱਲ ਤੁਸੀਂ ਖਬਰ ਸੁਣੀ ਹੋਊਗੀ ਵੀ ਇੱਕ ਅੰਮ੍ਰਿਤਧਾਰੀ ਬਜ਼ੁਰਗ ਬੰਦੇ ਨੇ, ਬਜ਼ੁਰਗ ਸੀ ਅੰਮ੍ਰਿਤਧਾਰੀ, ਤੇਰਾਂ ਸਾਲਾਂ ਦੀ ਬੱਚੀ ਦੇ ਨਾਲ ਗਲਤ ਕੰਮ ਕੀਤਾ ਤੇ ਉਹਨੂੰ ਜਾਨੋਂ ਮਾਰਤਾ ਬਾਅਦ 'ਚ। ਕੋਈ ਸਿੱਖ ਜਥੇਬੰਦੀ ਨਹੀਂ ਬੋਲੀ। ਪਰ ਅਸਲੀ ਸਿੱਖ ਉਹ ਨਹੀਂ ਜਿਹੜਾ ਸੱਚ ਵੇਖ ਕੇ ਚੁੱਪ ਕਰ ਜੇ, ਭਾਵੇਂ ਆਪਣਾ ਤੇ ਭਾਵੇਂ ਪਰਾਇਆ। ਗਲਤ ਨੂੰ ਗਲਤ ਕਹਿਣਾ ਹਰ ਇੱਕ ਸੱਚੇ ਸਿੱਖ ਦਾ ਫਰਜ਼ ਆ। ਮੈਂ ਬੇਨਤੀ ਕਰਦਾ ਕਾਨੂੰਨ ਨੂੰ ਵੀ ਉਸ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ ਜਾਂ ਫਿਰ ਉਹਨੂੰ ਬਿਲਕੁਲ ਆਜ਼ਾਦ ਕਰ ਦਿਓ। ਫਿਰ ਸਿੱਖ ਖਾਲਸਾ ਆਪ ਉਹਨੂੰ ਦੇਖੇਗਾ, ਖਾਲਸਾ ਰਵਾਇਤਾਂ ਸਹਿਤ ਉਹਨੂੰ ਸਜ਼ਾ ਦਿੱਤੀ ਜਾਊਗੀ। ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਵੀ ਫੋਨ ਕਰਕੇ ਉਸ ਪਰਿਵਾਰ ਨੂੰ ਆਖਿਆ ਆ ਕਿ ਤੁਸੀਂ ਆਪਣਾ ਪਰਚਾ ਜਿਹੜਾ ਵਾਪਸ ਲੈ ਲਓ, ਉਸ ਜ਼ਾਲਮ ਨੂੰ ਅਸੀਂ ਸਜ਼ਾ ਦੇਵਾਂਗੇ, ਕਿਉਂਕਿ ਉਹਨੇ ਸਾਡਾ ਸਿੱਖਾਂ ਦਾ ਸਿਰ ਨੀਵਾਂ ਕਰਤਾ ਹੈ। ਅਸੀਂ ਤਾਂ ਬੱਚਿਆਂ ਦੀਆਂ ਇੱਜ਼ਤਾਂ ਬਚਾਉਂਦੇ ਸੀ, ਅਸੀਂ ਤਾਂ ਲੋਕਾਂ ਦੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਬਚਾਉਂਦੇ ਸੀ, ਪਰ ਇਹ ਜਿਹੜੇ ਵਿੱਚ ਬਹਿਰੂਪੀਏ ਆ ਗਏ ਨੇ, ਇਹ ਪਤਾ ਨਹੀਂ ਕਿਹੜਾ ਗੰਦਾ ਖੂਨ ਆ। ਕੀ ਮੈਂ ਕਹਾਂ, ਕਿਉਂਕਿ ਮੈਂ ਕਦੀ ਮੁਖ ਤੋਂ ਕੋਈ ਮਾੜਾ ਬਚਨ ਨਹੀਂ ਬੋਲਿਆ, ਪਰ ਇੰਨਾ ਗੁੱਸਾ ਆ ਕੱਲ੍ਹ ਪਰਸੋਂ ਦਾ ਦਿਲ ਦੇ ਵਿੱਚ, ਕੋਈ ਕਹਿ ਨਹੀਂ ਸਕਦੇ। ਇਸ ਕਰਕੇ ਕਾਨੂੰਨ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਉਹਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ ਅਤੇ ਜਾਂ ਫਿਰ ਉੱਕਾ ਹੀ ਉਹਨੂੰ ਬਰੀ ਕਰ ਦਿਓ। ਫਿਰ ਅਸੀਂ ਜਾਣੀਏ ਅਤੇ ਜਾਂ ਉਹ ਜਾਣੇ, ਐਸੀ ਸਜ਼ਾ ਦੇਵਾਂਗੇ ਕੋਈ ਜ਼ਿੰਦਗੀ 'ਚ ਐਸਾ ਕੰਮ ਨਹੀਂ ਕਰੇਗਾ। ਸਿੱਖ ਰਵਾਇਤਾਂ ਸਹਿਤ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।